ਤੇ ਅੱਜ ਬਈ ਦਿਨ ਬੁੱਧਵਾਰ, Tractor mandi ਤਲਵੰਡੀ ਦੇ ਟਰੈਕਟਰਾਂ ਦੇ ਕਿਵੇਂ ਰਿਹਾ ਮਾਹੌਲ ਮੰਡੀ ਦਾ। ਸਾਰੇ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੁੜ ਜਾਓ ਬਾਈ ਸਾਰੇ ਭਰਾ। ਕਰਦੇ ਆਂ ਗੱਲਾਂ ਬਾਤਾਂ ਤੇ ਦਿਖਾਉਣੇ ਆ ਤੁਹਾਨੂੰ ਅੱਜ ਰੇਟ, ਨਵੇਂ ਨਵੇਂ Tractor ਦਿਖਾਵਾਂਗੇ ਤੇ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸੀ ਚੱਲਿਓ ਭਰਾਵੋ ਕਿਹੜੇ Tractor ਬਾਰੇ ਜਾਣਕਾਰੀ ਲੈਣੀ ਹੈ ਤੇ ਕਿੱਥੋਂ ਕਿੱਥੋਂ ਆਪਾਂ ਇਹਨਾਂ ਜੁੜ ਗਏ ਸਾਰੇ ਭਰਾ। ਨਵਜੋਤ ਸਿੰਘ ਪੰਜਾਬ, ਅੱਜ ਲਾਈਵ ਕਿਵੇਂ ਹੋ ਗਏ ਲੇਟ ਬਈ? ਬਸ ਗਰਮੀ ਵਾਲੀ ਸੀ ਪਹਿਲਾਂ ਯਾਰ, ਤਾਂ ਕਰਕੇ ਹੁਣ ਮਾੜਾ ਜਿਹਾ ਮੌਸਮ ਠੰਡਾ ਹੋਇਆ ਤਾਂ ਕਰਕੇ ਲਾਈਵ ਹੋ ਗਏ। ਮੰਡੀ ਦਾ ਮਾਹੌਲ ਅੱਜ ਠੀਕ ਠਾਕ, ਖਾਸ ਨਹੀਂ ਸੌਦੇ ਹੋਏ, ਗਾਹਕ ਤਾਂ ਬਹੁਤ ਫਿਰਦੇ ਨੇ। ਟਰਾਈਆਂ ਟਰੂਆਂ ਤਾਂ ਬਹੁਤ ਵੱਜੀਆਂ ਨੇ ਟਰੈਕਟਰਾਂ ਦੀਆਂ ਹਜੇ, ਪਰ ਸੌਦੇ ਟਾਵੇਂ ਟੱਲੀ ਹੋਇਆ ਮੰਡੀਆਂ ਦੇ ਵਿੱਚ। ਆਹ ਦਿਨਾਂ ਦੇ ਵਿੱਚ ਭਰਾਵੋ ਜਿਹਨੇ Tractor ਲੈਣਾ ਤਾਂ ਫਾਇਦਾ ਤੁਹਾਡਾ ਜ਼ਰੂਰ ਹੋ ਜੂ। 20-25 ਹਜ਼ਾਰ Tractor ਤੁਹਾਨੂੰ ਮੰਦਾ ਮਿਲਦਾ ਆਹ ਦਿਨਾਂ ਦੇ ਵਿੱਚ। ਜੋ ਸੀਜ਼ਨ ਬਾਈ ਉੱਤੇ ਆ ਜਾਂਦਾ ਉਦੋਂ Tractor ਮਹਿੰਗੇ ਹੋ ਜਾਂਦੇ ਆ, ਆਪ ਨੂੰ ਵੀ ਮਹਿੰਗੇ ਮਿਲਦੇ ਆ ਤੇ ਫਿਰ ਗਾਹਾਂ ਕਿਸਾਨ ਨੂੰ ਵੀ ਮਹਿੰਗੇ ਦੇਣੇ ਪੈਂਦੇ ਆ। ਜਿਹੜੇ ਭਰਾ ਮੈਂ Tractor ਲੈਣੇ ਆ ਦਿਨਾਂ ਵਿੱਚ ਸਹੀ ਰਹਿੰਦੇ ਨੇ। ਲੋ ਭਰਾਵੋ, ਤੁਹਾਨੂੰ ਅੱਜ ਪ੍ਰੀਤ ਦਿਖਾਉਣੇ ਆ 955, 2015 ਮਾਡਲ, 3,70,000 ਰੁਪਏ ਰੇਟ ਦੀ ਡਿਮਾਂਡ ਆ। ਚਾਰੇ ਟਾਇਰ ਨਵੇਂ ਆ, ਨਵਾਂ Tractor ਪਿਆ ਬਿਲਕੁਲ। ਬਈ ਦੱਸੋ ਕਿਹੜਾ 3,70,000 ਰੁਪਏ ਰੇਟ ਦੀ ਡਿਮਾਂਡ ਆ, 2015 ਮਾਡਲ। ਅੱਗੇ ਆ ਗਿਆ ਹਾਲੈਂਡ 3630, 2015 ਮਾਡਲ, ਚਾਰੇ ਟਾਇਰ ਨਵੇਂ, 3 ਸਪੀਡ ਦੇ ਵਿੱਚ। ਇਹ Tractor ਦੀ ਬਈ ਐਨਓਸੀ ਨਹੀਂ ਮਿਲਣੀ, ਐਫੀਡੇਵਿਟ ਤੇ Tractor ਮਿਲੂ, ਕਾਗਜ਼ ਪੱਤਰ ਓਕੇ ਆ। 4.5 ਲੱਖ।
2021 ਮਾਡਲ, ਪੰਜਾਬ ਦਾ ਨੰਬਰ, ਚਾਰੇ ਟਾਇਰ ਨਵੇਂ, ਫੁੱਲ Tractor ਤੇ ਸਮਾਨ ਲੱਗਿਆ ਹੋਇਆ, ਯੂਜੀ ਗੇਅਰ ਦੇ ਵਿੱਚ, ਸਾਈਡ ਕਲੱਚ ਜੈਕ ਵਾਲਾ Tractor ਆ ਗਿਆ ਭਰਾਵੋ। ਲੈਫਟ ਕਪੈਸਿਟੀ ਜੈਕ ਆ, ਦੇਖ ਲਓ, ਫੁੱਲ ਟੌਪ ਮਾਡਲ, ਮੈਕੋ ਪੰਪ ਦੇ ਵਿੱਚ, ਜਿਹੜੇ ਭਰਾ ਮੈਕੋ ਪੰਪ ਨੂੰ ਪਸੰਦ ਕਰਦੇ ਨੇ। 2021 ਮਾਡਲ, ਪੰਜਾਬ ਨੰਬਰ, 6,80,000 ਰੁਪਈਆ Tractor ਦੀ ਡਿਮਾਂਡ ਆ। ਤੇ ਮੰਡੀ 'ਚ ਆਪਾਂ ਅੱਜ ਗੇੜਾ ਦੇ ਕੇ ਆਏ ਆ, 21 21 ਮਾਡਲਾਂ ਦਾ 7 ਲੱਖ ਤੋਂ ਉੱਪਰ ਡਿਮਾਂਡ ਸੀ ਬਾਈ। ਬਿਲਕੁਲ ਜਾਇਜ਼ ਡਿਮਾਂਡ ਆਪਣੀ ਤੇ ਜਾਇਜ਼ ਰੇਟ ਤੇ ਆਪਾਂ ਤੁਹਾਨੂੰ Tractor ਇਹ ਮਿਲ ਜੂਗਾ। 6,80,000 ਰੁਪਈਆ, 6.5 ਲੱਖ ਰੁਪਈਏ ਦਾ ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਅੱਗੇ ਬਾਬੇ ਆ ਗਿਆ ਆਪਣੇ ਕੋਲ 2012 ਮਾਡਲ, 4,90,000 ਰੁਪਏ Tractor ਦੀ ਆਪਾਂ ਡਿਮਾਂਡ ਕਰਦੇ ਹਾਂ। ਬਿਲਕੁਲ ਨਵਾਂ Tractor ਹੈ, ਚਾਰੇ ਟਾਇਰ ਨਵੇਂ ਆ, 95% Tractor ਓਰੀਜਨਲ ਪਿਆ, ਥੋੜ੍ਹੀ ਜਿਹੀ ਲੈਂਕਾਂ ਤੇ ਹੁੱਕ ਤੇ ਟੱਚਿੰਗ ਹੋਈ ਆ। ਬਾਕੀ ਸ਼ੋਅ ਸ਼ੂ ਦਾ, ਰਿੰਬਾਂ ਦਾ, ਮਰਗੈੜਾਂ ਦਾ ਬਾਈ, ਬਾਡੀ ਲਾਈਨ ਦਾ ਪੂਰਾ ਸਾਫ ਸੁਥਰਾ Tractor ਪਿਆ। 55 HP ਦੇ ਵਿੱਚ ਆ ਗਿਆ, ਫੁੱਲ ਟੌਪ ਮਾਡਲ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, 3 ਸਪੀਡ, ਡਬਲ ਡਿਸਟ੍ਰੀਬਿਊਟਰ। 4,90,000 ਰੁਪਈਆ, 4.5 ਲੱਖ ਰੁਪਈਆ Tractor ਦੇ ਦਾਂਗੇ, ਮੌਕੇ ਤੇ ਮਾਣ ਤਾਣ ਹੋ ਜੂਗਾ। ਹਰਿਆਣਾ ਨੰਬਰ ਆ, ਐਨਓਸੀ Tractor ਦੀ ਮਿਲ ਜੂਗੀ। ਖਾਸ ਕਰਕੇ ਆਪਣੇ ਕੋਲ ਬਈ ਹਰਿਆਣਾ ਹੀ ਹੁੰਦੇ ਆ, ਇੱਕ ਅੱਧਾ ਹੀ ਹੁੰਦਾ ਪੰਜਾਬ। ਤੇ ਜਾਇਜ਼ ਰੇਟ 'ਚ ਤੁਹਾਨੂੰ ਆਪਾਂ Tractor ਇਹ ਦੇ ਦਾਂਗੇ। ਅੱਗੇ ਆ ਗਿਆ ਬਈ 2008 ਮਾਡਲ, 3,35,000 ਰੁਪਏ ਦੀ ਡਿਮਾਂਡ ਕਰਦੇ ਆਪਾਂ। 70 ਪੈਸੇ ਟਾਇਰ ਪਏ ਨੇ, 70 75 ਪੈਸੇ। ਇੰਜਨ ਗੇਅਰ ਦਾ ਬਹੁਤ ਚੰਗਾ, ਫੁੱਲ ਚੰਗਾ Tractor ਇੰਜਨ ਗੇਅਰ ਦਾ, ਕਿਸੇ ਭਰਾ ਨੂੰ ਚਾਹੀਦਾ। ਇਹ Tractor ਆਪਾਂ ਤੁਹਾਨੂੰ ਬਈ ਦੇ ਦਾਂਗੇ 2,90,000 ਰੁਪਏ ਦਾ। ਬਹੁਤ ਚੰਗਾ Tractor, ਸਾਫ ਸੁਥਰਾ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਚਾਰੇ ਪਾਸਿਓਂ। ਸਾਈਡ ਗੇਅਰ ਕੰਪਨੀ ਮੇਡ ਹੀ ਭਰਾਵੋ ਇਹ, ਡਬਲ ਕਲੱਚ ਹੈ ਆ, ਸੌਰੀ, ਪਾਵਰ ਸਟੀਅਰਿੰਗ ਵਾਲਾ, ਫੁੱਲ ਚੰਗਾ Tractor ਆ। ਹਰਿਆਣਾ ਨੰਬਰ, ਚਿੱਪ ਵਾਲੀ ਕਾਪੀ, ਆਈਡੀ ਪ੍ਰੂਫ ਬੰਦੇ ਦਾ ਨਾਲ, ਐਫੀਡੇਵਿਟ ਤੇ Tractor ਮਿਲੂਗਾ। ਅੱਗੇ ਹੈਗਾ 60 ਵਾਲਾ ਸੋਨਾਲੀਕਾ, 2015 ਮਾਡਲ, ਲੋਨ ਫਾਈਨੈਂਸ ਇਹ Tractor ਤੇ ਹੋ ਜੂ ਜੇ ਕਿਸੇ ਭਰਾ ਨੇ ਕਰਾਉਣਾ। 3.25 ਲੱਖ ਰੁਪਏ ਦਾ, ਸਵਾ ਤੋਂ 3.5 ਲੱਖ ਰੁਪਏ ਦੇ। ਵੇਟ ਬੂਟ ਕੰਪਨੀ ਮੇਡ Tractor ਦੇ ਲੱਗੇ ਹੋਏ ਨੇ ਰਿੰਬਾਂ ਦੇ ਵਿੱਚ, ਪੂਰਾ ਸਾਫ ਸੁਥਰਾ Tractor ਪਿਆ। ਦੂਜੀ ਜੋੜੀ ਟਾਇਰਾਂ ਦੀ ਆ, ਇੰਜਨ ਗੇਅਰ ਦਾ ਬਿਲਕੁਲ ਨਵਾਂ, ਚਲਾਈ ਚਲੂਈ ਦਾ ਨਵੀਂ ਸਰਵਿਸ, ਨਵਾਂ ਤੇਲ ਸਾਰੇ Tractor ਦੇ ਵਿੱਚ। ਤੇ ਚੈੱਕ ਕਰ ਲਓ ਕੰਡੀਸ਼ਨ। 2015 ਮਾਡਲ, 4.5 ਲੱਖ ਰੁਪਏ ਡਿਮਾਂਡ ਕਰਦੇ ਆ, 4.25। 17 ਮਾਡਲ ਆਇਆ 50 ਵਾਲਾ ਸੋਨਾਲੀਕਾ, ਬਿਲਕੁਲ ਨਵਾਂ Tractor ਆ, ਬਹੁਤ ਹੀ ਚੰਗਾ ਇੰਜਨ ਗੇਅਰ ਦਾ, ਛਤਰੀ ਛੁਤਰੀ ਫਾਈਬਰ ਦੀ ਲੱਗੀ ਹੋਈ ਆ। ਆਪਣੇ ਪੰਜਾਬ ਵਿੱਚ ਹੀ ਚੱਲ ਰਿਹਾ Tractor ਇਹ। 2017 ਮਾਡਲ, 4,75,000 ਰੁਪਇਆ Tractor ਦੀ ਡਿਮਾਂਡ ਆ। 4.5 ਲੱਖ ਰੁਪਏ ਦਾ Tractor ਇਹ ਤੁਹਾਨੂੰ ਮਿਲ ਜੂਗਾ। ਮੂਹਰਲੇ ਟਾਇਰ ਨਵਿਆਂ ਵਰਗੀ ਪਏ ਨੇ 90 ਪੈਸੇ, ਅਗਲੇ ਪਏ ਨੇ 80 ਤੋਂ 85 ਪੈਸੇ। 50 ਵਾਲਾ ਪਾਵਰ ਪਲੱਸ ਦੇ ਵਿੱਚ ਫੁੱਲ ਟੌਪ ਮਾਡਲ ਆ ਗਿਆ ਇਹ। ਰਿਵਰਸ ਵੀਡੀਓ ਦੇ ਵਿੱਚ ਡਿਸਕ ਬ੍ਰੇਕਾਂ ਤੇ ਵੇਟ ਬੂਟ ਇਹਦੇ ਵੀ ਬਾਈ ਦੇਖ ਲਓ 50 ਬਹੁਤ ਆਈ ਜਾਂਦਾ ਬਾਈ, ਫੋਨ ਨਾ ਲਾਓ ਬਾਈ। ਫਾਰਮ ਟਰੈਕ ਆ ਗਿਆ ਬਾਈ ਆਪਣੇ ਕੋਲ, 2009 ਮਾਡਲ, ਹਰਿਆਣਾ ਨੰਬਰ, 2,65,000 ਰੁਪਏ Tractor ਦੀ ਡਿਮਾਂਡ ਕਰਦੇ ਆ। 80 ਤੋਂ 85 ਪੈਸੇ ਤੇ 80 85 ਪੈਸੇ ਟਾਇਰ ਪਏ ਆ Tractor ਦੇ। ਬਾਈ ਵਿੱਚ ਫੋਨ ਆਈ ਜਾਂਦਾ ਯਾਰ, ਸਾਰਾ ਲਾਈਵ ਖਰਾਬ ਕਰਤਾ। 2009 ਮਾਡਲ ਆ ਗਿਆ Tractor ਬਾਈ। ਸ਼ੋਅ ਦਾ, ਰਿੰਬ ਦਾ, ਬਾਡੀ ਲਾਈਨ ਦਾ ਸਾਰਾ ਓਰੀਜਨਲ ਪਿਆ। ਮਰਗਾੜਾਂ ਤੇ ਟੱਚਿੰਗ Tractor ਦੇ ਹੋਈ ਹੈਗੀ ਥੋੜੀ ਬਹੁਤੀ, ਮੰਨੋ ਵੀ ਸਾਰੇ ਪੇਂਟ ਹੋਇਆ, ਓਰੀਜਨਲ ਮਗਿਆੜਾ, ਕਿਸੇ ਪਾਸੇ ਗਲੇ ਫੜੇ। ਇਹ Tractor ਆਪਾਂ ਬਾਈ ਤੁਹਾਨੂੰ ਦੇ ਦਾਂਗੇ 2,40,000, 2 ਲੱਖ ਬਾਈ 35,000 ਰੁਪਏ ਦਾ Tractor ਇਹ ਤੁਹਾਨੂੰ ਮਿਲ ਜੂਗਾ। ਕਿਸੇ ਵੀ ਭਰਾ ਨੂੰ ਚਾਹੀਦਾ ਹੋਇਆ ਚੈੱਕ ਕਰ ਲਓ Tractor ਨਿਕਲੀ ਹੈ, ਸਾਫ ਸੁਥਰਾ Tractor ਪਿਆ। ਤੇ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜ ਰਹੇ ਆ। ਅੱਗੇ ਆ ਗਿਆ ਬਾਈ 3630, 2012 ਮਾਡਲ, ਪੰਜਾਬ ਨੰਬਰ ਹੈ ਤੇ 14 ਦੇ ਰਿੰਬਾਂ ਦੇ ਵਿੱਚ ਆ ਗਿਆ। 16 ਦੇ Tractor ਦੇ ਟਾਇਰ ਪਾਏ ਹੋਏ ਨੇ। 4,10,000 ਰੁਪਏ Tractor ਦੀ ਡਿਮਾਂਡ ਆ, ਬਿਲਕੁਲ ਜਾਇਜ਼ ਡਿਮਾਂਡ ਆ। ਮੇਰੇ ਹਿਸਾਬ ਨਾਲ ਇਹ 3 ਸਪੀਡ ਦੇ ਵਿੱਚ ਹੀ ਆ ਗਿਆ, ਆਪਾਂ ਚੈੱਕ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ। 2 ਸਪੀਡ ਦੇ ਵਿੱਚ ਆ ਗਿਆ ਬਾਈ ਇਹ, ਤਾਂ ਹੀ ਇਹਦਾ ਜਾਇਜ਼ ਰੇਟ ਆ। ਟਾਇਰ ਬਿਲਕੁਲ ਨਵੇਂ ਆ Tractor ਦੇ। 4,10,000 ਰੁਪਈਆ ਇਹ Tractor ਤੁਹਾਨੂੰ ਭਾਅ ਦੇ ਵਿੱਚ ਹੀ ਮਿਲ ਜੂਗਾ। 5245 ਖੜਾ ਮੈਸੀ ਬਾਈ, 2005 ਮਾਡਲ, 2,10,000 ਰੁਪਈਆ Tractor ਦੀ ਡਿਮਾਂਡ ਕਰਦਾ ਬਾਈ। 50 ਪੈਸੇ 60 ਪੈਸੇ ਟਾਇਰ ਪਏ ਨੇ Tractor ਦੇ, ਟਾਇਰਾਂ ਠੀਕ ਪਏ ਨੇ ਵਧੀਆ, ਸ਼ੋ ਪੇਂਟ ਆ, ਇੰਜਨ ਗੇਅਰ ਦਾ ਓਕੇ ਆ। ਥੋੜੇ ਰੁਪਈਆਂ ਦੇ ਵਿੱਚ 2005 ਮਾਡਲ, 2,10,000 ਰੁਪਏ ਰੇਟ।
ਅੱਗੇ ਬਾਈ ਆਪਣੇ ਕੋਲ ਹੌਲੈਂਡ 3600 ਆ ਗਿਆ। ਜਿਹੜੇ ਕਿਸੇ ਭਰਾ ਨੇ ਥੋੜੇ ਰੁਪਈਆਂ ਦੇ ਵਿੱਚ ਹੌਲੈਂਡ ਲੈਣਾ, ਇੱਕੋ ਪੰਪ ਦੇ ਵਿੱਚ ਆ ਗਿਆ। ਮਗਰਲੇ ਟਾਇਰਾਂ ਤੇ ਰਬੜ ਚੜੀ ਹੋਈ ਹੈ, ਮੂਹਰਲੇ ਹੈਗੇ ਨੇ ਬਈ 75 80 ਪੈਸੇ 7 50। 14 ਦੇ ਟਾਇਰਾਂ 'ਚ ਆ ਗਿਆ ਇਹ, ਡਬਲ ਕਲੱਚ ਆ ਗਿਆ। ਹਰਿਆਣਾ ਨੰਬਰ ਹੈ, ਪੀਟੀਓ Tractor ਦਾ ਮਿਲ ਜੂਗਾ। ਇੰਜਨ ਗੇਅਰ ਦਾ ਓਕੇ ਆ। ਥੋੜੇ ਰੁਪਈਆਂ ਦੇ ਵਿੱਚ ਕਿਸੇ ਭਰਾ ਨੂੰ ਹੌਲੈਂਡ ਚਾਹੀਦਾ ਹੋਇਆ, 2,10,000 ਰੁਪਇਆ ਡਿਮਾਂਡ ਆ, 1,85,000 ਰੁਪਇਆ, 1,80,000 ਰੁਪਇਆ Tractor ਦੇ ਦਾਂਗੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ। ਚੈੱਕ ਕਰ ਲਓ ਕੰਡੀਸ਼ਨ। ਪ੍ਰੀਤ ਕੜਾ ਬਾਈ 3549 ਸਿੰਗਲ ਕਲੱਚ, 2012 ਮਾਡਲ, 3,35,000 ਰੁਪਏ Tractor ਦੀ ਡਿਮਾਂਡ ਆ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਪਏ ਨੇ 60 ਰੁਪਏ। Tractor ਚੰਗਾ ਬਹੁਤ ਆ, ਚਲਾਈ ਚਲੂਈ ਆ। ਥੋੜੇ ਰੁਪਈਆਂ ਚ ਲੈਣਾ ਜਾਂ ਕਿਸੇ ਭਰਾ ਨੇ ਬੂਮ ਬਾਮ ਤੇ ਲਾਉਣਾ, Tractor ਵਧੀਆ। ਅੱਗੇ ਸੋਨਾਲੀਕਾ 45 ਵਾਲਾ ਆ ਗਿਆ ਆਪਣੇ ਕੋਲ, 2002 ਮਾਡਲ। Tractor ਸਾਫ ਸੁਥਰਾ ਪਿਆ ਗਾ ਥੋੜੇ ਜਿਹੇ ਰੁਪਈਆਂ ਦੇ ਵਿੱਚ, ਕਿਸੇ ਨੂੰ ਭਰਾ ਨੂੰ ਚਾਹੀਦਾ ਹੋਇਆ। 2002 ਮਾਡਲ, 1,45,000 ਰੁਪਏ Tractor ਦੀ ਡਿਮਾਂਡ ਆ। ਇਹ Tractor ਤੁਹਾਨੂੰ ਆਪਾਂ 1.25 ਲੱਖ ਰੁਪਏ ਦਾ ਦਵਾ ਦਾਂਗੇ। ਬਾਕੀ ਕਮੈਂਟ ਕਰਕੇ ਦੱਸ ਦਿਓ ਬਾਈ ਕਿਹੜੇ Tractor ਬਾਰੇ ਜਾਣਕਾਰੀ ਲੈਣੀ ਆ। ਤੇ 2002 ਮਾਡਲ, 855, 8 ਮਾਡਲ ਖੜਾ ਬਾਈ, 3,40,000 ਰੁਪਏ Tractor ਦੀ ਡਿਮਾਂਡ ਆ। Tractor ਸੋਹਣਾ ਬਹੁਤ ਪਿਆ ਹੈਗਾ, ਚਾਰੇ ਟਾਇਰ, ਮਗਰਲੇ ਟਾਇਰ ਤਾਂ ਬਿਲਕੁਲ ਨਵੇਂ, ਮੂਹਰਲੇ 80 ਪੈਸੇ ਪਏ। Tractor ਦੀ ਕੰਡੀਸ਼ਨ ਚੈੱਕ ਕਰ ਲਓ, ਹਰਿਆਣਾ ਨੰਬਰ ਹੈ, ਹੈਪੀ ਰੇਟ Tractor ਦਾ ਮਿਲੂਗਾ, ਸਾਫ ਸੁਥਰਾ ਪਿਆ। ਲੋ ਚੈੱਕ ਕਰੋ ਕੰਡੀਸ਼ਨ, ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ। ਕਿ 35 ਵਾਲਾ ਸੋਨਾਲੀਕਾ ਆਇਆ ਬਈ ਆਪਣੇ ਕੋਲ, 2008 ਮਾਡਲ। ਸ਼ੋਅ ਚੈੱਕ ਕਰੋ Tractor ਦੀ, ਬਹੁਤ ਸੋਹਣੀ ਪਈ ਹੈ। ਰਿਮ ਜ਼ਰੂਰ ਪੇਂਟ ਆ Tractor ਦੇ, ਪਰ ਸੋਹਣੇ ਹੋਏ ਹੋਏ ਨੇ ਚੰਗੇ, ਨਵੇਂ ਵਰਗੀ ਆ। ਤੇ ਟਾਇਰ ਬਿਲਕੁਲ ਮੂਹਰਲੇ ਨਵੇਂ ਆ, ਮਗਰਲੇ 80 85 ਪੈਸੇ ਪਏ ਨੇ। Tractor ਸੋਹਣਾ ਸਾਫ ਸੁਥਰਾ ਪਿਆ, ਸਿੰਗਲ ਕਲੱਚ ਦੇ ਵਿੱਚ। 2,35,000 ਰੁਪਏ Tractor ਦੀ ਡਿਮਾਂਡ ਆ। ਇੰਜਨ ਗੇਅਰ ਦਾ ਬਹੁਤ ਚੰਗਾ, ਚਲਾਈ ਚਲੂਈ ਦਾ। ਜੇ ਕਿਸੇ ਭਰਾ ਨੂੰ ਲੈਣਾ ਹੋਇਆ ਟਰਾਲੀ ਟਰੂਲੀ ਵਾਸਤੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। 2008 ਮਾਡਲ, ਇਹ Tractor ਦੇ ਦਾਂਗੇ ਤੁਹਾਨੂੰ ਆਪਾਂ 2,15,000 ਰੁਪਏ ਦਾ। Tractor ਬਹੁਤ ਸੋਹਣਾ ਪਿਆ। 852 ਆ ਗਿਆ ਆਪਣੇ ਕੋਲ, 2012 ਮਾਡਲ, 4,15,000 ਰੁਪਏ Tractor ਦੀ ਡਿਮਾਂਡ ਆ। 4 ਸਟਾਰ ਦੇ ਵਿੱਚ, 80 85 ਪੈਸੇ Tractor ਦੇ ਟਾਇਰ ਪਏ ਨੇ। Tractor ਬਹੁਤ ਚੰਗਾ ਚਲਾਈ ਚਲੂਈ ਦਾ। 4,15,000 ਰੁਪਏ ਦੀ ਡਿਮਾਂਡ ਆ, 3,90,000 ਰੁਪਏ ਦਾ Tractor ਇਹ ਤੁਹਾਨੂੰ ਮਿਲ ਜੂਗਾ।
ਅੱਗੇ ਨਾ ਇੱਕ 9 ਮਾਡਲ ਖੜਾ, ਟੌਪ ਮਾਡਲ, ਜਦੋਂ ਸਟਾਰਟਿੰਗ ਹੋਈ ਆ ਬਈ 3 ਸਪੀਡ, ਇਹ 2009 ਮਾਡਲ ਦੇ ਵਿੱਚ ਹੀ ਆਏ ਨੇ। ਪੰਜਾਬ ਨੰਬਰ ਆ, ਦੂਜੇ ਥਾਂ ਗਾ, ਜ਼ਿਮੀਂਦਾਰਾ Tractor ਆ। Tractor 'ਚ ਧੋਤਾ ਧੂਤਾ ਨਹੀਂ ਬਾਈ ਨੇ, ਜ਼ਿਮੀਂਦਾਰ ਹੀ ਆ ਕਿਉਂਕਿ। Tractor ਸਾਫ ਸੁਥਰਾ ਪਿਆ, ਸਟਿੱਕਰ ਟੁੱਕਰ ਵੀ Tractor ਦੇ ਨਾਲ ਦੇ ਪਿਆ, ਸਮਾਨ ਸਮੂਨ ਲੱਗਿਆ ਵਧੀਆ, ਘਰੇ ਰੱਖਿਆ ਹੋਇਆ। ਪੰਜਾਬ ਨੰਬਰ, ਦੂਜੇ ਥਾਂ ਨਾਂ, ਥੋੜਾ ਕੁ ਟਾਈਮ ਹੀ ਹੋਇਆ, 2-4 ਮਹੀਨੇ ਦੀ ਪਾਸਿੰਗ ਲੰਘੀ ਨੂੰ। ਫੁੱਲ ਟੌਪ ਮਾਡਲ ਆ ਗਿਆ, 3 ਸਪੀਡ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਆ ਗਿਆ। 4,43,000 45,000 ਰੁਪਏ Tractor ਦੀ ਡਿਮਾਂਡ ਕਰਦਾ। 4 ਲੱਖ ਰੁਪਏ ਦਾ Tractor ਇਹ ਸ਼ਾਇਦ ਬਾਈ ਬਣ ਜੂਗਾ, ਕਿਸੇ ਭਰਾ ਨੂੰ ਚਾਹੀਦਾ ਹੋਇਆ। Tractor ਇੰਜਨ ਗੇਅਰ ਦਾ ਓਕੇ ਆ ਬਿਲਕੁਲ। ਲੋ ਮਿੱਤਰੋ, ਇੱਧਰ ਨਾ ਤੁਹਾਨੂੰ ਅੱਜ ਨਵੇਂ ਨਵੇਂ Tractor ਦਿਖਾਉਣੇ ਆ, ਬਹੁਤ ਹੀ ਘੱਟ ਚੱਲੇ ਹੋਏ। ਲੋ ਇੱਧਰ ਖੜਾ ਮੇਰੇ ਹਿਸਾਬ ਨਾਲ 23 ਮਾਡਲ ਲੱਗਦਾ, ਬਾਕੀ ਆਪਾਂ ਚੈੱਕ ਕਰ ਲੈਂਦੇ ਆ। 2023 ਮਾਡਲ ਆ ਭਰਾਵੋ, 7,85,000 ਰੁਪਇਆ Tractor ਦੀ ਡਿਮਾਂਡ ਆ ਗਈ। ਕੰਡੀਸ਼ਨ ਚੈੱਕ ਕਰ ਲਓ Tractor ਦੀ, ਨਵਾਂ Tractor ਪਿਆ ਬਿਲਕੁਲ। ਮੂਹਰਲੇ ਟਾਇਰ ਜਹਾਜ਼ੀ ਪਾਏ ਹੋਏ ਨੇ, ਅਗਲੇ ਨਾਲ ਦੀ Tractor ਦੇ। ਕੁਛ ਕੁ ਘੰਟੇ Tractor ਚੱਲਿਆ ਹੋਇਆ। ਲੋ ਬਾਈ, ਕਰੋ ਚੈੱਕ Tractor ਦੀ ਕੰਡੀਸ਼ਨ, ਚਾਰੇ ਪਾਸੇ ਤੁਹਾਨੂੰ ਦਿਖਾ ਦਿੰਦੇ ਆਪਾਂ। ਬਿਲਕੁਲ ਨਵਾਂ Tractor ਆ। ਨਵੇਂ ਨਵੇਂ Tractor ਭਰਾਵੋ ਇੱਥੇ ਤਲਵੰਡੀ ਸਾਬੋ Tractor mandi ਤੇ ਆਉਂਦੇ ਰਹਿੰਦੇ ਨੇ, ਤੇ ਭਰਾ ਨੇ ਲੈਣੇ ਹੋਏ ਤਾਂ ਸੰਪਰਕ ਜ਼ਰੂਰ ਕਰ ਲਿਓ। ਹਾਰ ਪਾਏ ਖੜੇ ਨੇ ਭਰਾਵੋ, ਹਾਰ ਪਾਏ ਟਰੈਕਟਰਾਂ ਦੇ। ਇੱਕ 23 ਮਾਡਲ ਹੋਰ ਖੜਾ ਇੱਧਰ, ਕੰਡੀਸ਼ਨ ਚੈੱਕ ਕਰ ਲਓ ਇਹਦੀ ਵੀ, ਬਿਲਕੁਲ ਨਵਾਂ। 8,15,000 ਰੁਪਏ Tractor ਦੀ ਡਿਮਾਂਡ ਆ। ਖੁੱਲਾ ਪਲੇਟਫਾਰਮ ਵਾਲਾ, ਸਾਈਡ ਗੇਅਰ ਦੇ ਵਿੱਚ। ਲੋ ਬਾਈ, ਜਮੀ ਨਵਾਂ Tractor ਪਿਆ, ਪੁਰਾਣੀ ਸ਼ੋਅ ਦੇ ਵਿੱਚ। ਜਿਹੜੇ ਭਰਾ ਪਸੰਦ ਕਰਦੇ ਨਾ Tractor, ਪੁਰਾਣੀ ਸ਼ੋਅ ਦੇ ਵਿੱਚ ਆ ਗਏ। ਬਿਲਕੁਲ ਨਵਾਂ, ਕੁਛ ਘੰਟੇ ਚੱਲਿਆ ਹੋਇਆ Tractor ਇਹ। ਲੋ ਬਾਈ, ਚੈੱਕ ਕਰੋ ਕੰਡੀਸ਼ਨ, ਖੁੱਲੇ ਪਲੇਟਫਾਰਮ ਦੇ ਵਿੱਚ। 8 ਲੱਖ 15।
ਨਵੀਂ ਸ਼ੋਅ ਦੇ ਵਿੱਚ ਜਮਾਂ ਨਵਾਂ Tractor ਆ। PB 31 Mansa ਦਾ ਨੰਬਰ ਆ। ਹਾਂ, ਦਿਖਾਵਾਂ ਵੀਡੀਓ 'ਚ ਸਮਾਨ ਫਿਰ। ਲੋ ਭਰਾਵੋ, ਆ ਪੁੱਛ ਵਾਲੇ ਦੇ ਉਹ ਕਰੇ ਹੁੰਦੇ। ਲੋ ਮਿੱਤਰੋ, ਨਵਾਂ Tractor ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ, ਕੁਛ ਕੁ ਘੰਟੇ ਚੱਲਿਆ ਉਹ Tractor ਇਹ। ਬਾਈ ਦਾ ਨੰਬਰ ਦੇ ਦਿੰਦੇ ਆ। ਮੈਸੀ ਖੜਾ 5245 ਬਾਈ ਕੋਲੇ, ਨਵਾਂ Tractor, ਕੁਛ ਕੁ ਘੰਟੇ ਇਹ ਚੱਲਿਆ ਹੋਇਆ ਹੈਗਾ। ਪੰਜਾਬ ਨੰਬਰ ਦੇ Tractor ਹੁੰਦੇ ਬਾਈ ਕੋਲ ਖਾਸ ਕਰਕੇ। ਚੈੱਕ ਕਰ ਲਓ, ਆਹ Tractor ਚਾਰੇ ਪੰਜੇ ਛੇ ਦੀ ਹੈ ਬਾਈ ਦੇ। ਤੇ ਬਾਈ ਨਾਲ ਸੰਪਰਕ ਕਰ ਲਿਓ ਜਾਂ ਆਪਾਂ ਨੂੰ ਫੋਨ ਲਾ ਲਿਓ, ਕੋਈ ਚੱਕਰ ਨੀ, ਨੰਬਰ ਆਪਾਂ ਦੇ ਦਾਂਗੇ। ਬਾਕੀ ਵੀਡੀਓ ਵਗੈਰਾ ਬਾਈ ਹੁਣ ਕੰਟੀਨਿਊ ਜਾਇਆ ਕਰਨੀਆਂ। ਅੱਗੇ ਥੋੜਾ ਜਿਹਾ ਆਹ ਦਿਨਾਂ ਦੇ ਵਿੱਚ ਨਾ ਮੰਦਾ ਪੈ ਜਾਂਦਾ ਹੁੰਦਾ, Tractor ਘੱਟ ਵਿਕਦੇ ਨੇ। ਬਾਕੀ ਬਾਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਵੀਆਂ ਨਵੀਆਂ ਵੀਡੀਓ ਤੁਹਾਡੇ ਵਾਸਤੇ ਆਪਾਂ ਜ਼ਰੂਰ ਲੈ ਕੇ ਆਇਆ ਕਰਾਂਗੇ, ਨਵੇਂ ਨਵੇਂ Tractor ਜਾਇਜ਼ ਰੇਟਾਂ ਤੇ। ਬਾਕੀ ਕੋਈ ਵੀ Tractor ਆਪਣਾ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। 852 ਦਿਖਾ ਦੇ ਬਾਈ ਸਾਰੇ ਤੁਹਾਨੂੰ ਜਿੰਨੇ ਸੀਗੇ ਆਪਣੇ ਲਵੇ ਦਵੇ। ਬਾਕੀ ਮਿਲਦੇ ਆ ਬਾਈ ਫੇਰ ਕਿਤੇ ਅਗਲੀ ਮੰਡੀ ਤੇ। ਬਾਕੀ ਵੀਡੀਓ ਵਗੈਰਾ ਆਪਣੀਆਂ ਚੈਨਲ ਤੇ ਆਉਂਦੀਆਂ ਰਹਿਣਗੀਆਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।